ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਂਦੇ ਹਾਂ ਕੜਾਈ ਪਨੀਰ। ਸਭ ਤੋਂ ਪਹਿਲਾਂ ਆਪਾਂ ਪਿਆਜ਼ ਉਬਾਲ ਲੈਣੇ ਆ, ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਉਹਦੇ ਹਿਸਾਬ ਨਾਲ। ਤੇ ਹੁਣ ਆਪਾਂ ਕਰ ਲੈਂਦੇ ਹਾਂ ਮਸਾਲਾ ਗਰਮ ਜਿਹੜਾ ਤਿਆਰ, ਜਿਹੜਾ ਆਪਾਂ ਵਿੱਚ ਪਾਉਣਾ ਵਾ। ਜੀਰਾ ਮੈਂ ਪਾਇਆ ਵਾ, ਉਸ ਤੋਂ ਬਾਅਦ ਆ ਦਾਲਚੀਨੀ, ਫਿਰ ਤਿੰਨ ਚਾਰ ਲੌਂਗ ਆ ਤੇ ਵੱਡੀ ਇਲਾਚੀ ਆ। ਇਸ ਤੋਂ ਬਾਅਦ ਆਪਾਂ ਗਰਮ ਮਸਾਲਾ ਜਿਹੜਾ ਵਾ ਚਮਚਾ ਡੇਢ ਚਮਚਾ, ਫਿਰ ਸੌਂਫ, ਉਸ ਤੋਂ ਬਾਅਦ ਜਿਹੜਾ ਆਪਾਂ ਧਨੀਆ ਚਮਚਾ ਡੇਢ ਚਮਚਾ ਪਾ ਲੈਣਾ ਵਾ ਤੇ ਇਹਨਾਂ ਸਾਰਿਆਂ ਨੂੰ ਰੋਸਟ ਕਰਕੇ ਆਪਾਂ ਗ੍ਰਾਈਂਡ ਕਰ ਲੈਣਾ, ਪੀਸ ਲੈਣਾ ਵਾ। ਤੇ ਇਹ ਮਸਾਲੇ ਆਪਾਂ ਜਿਹੜਾ ਸਬਜ਼ੀ 'ਚ ਐਡ ਕਰਨੇ ਆ, ਉਹ ਆਪਾਂ ਤਿਆਰ ਕੀਤਾ ਵਾ। ਉਸ ਤੋਂ ਬਾਅਦ ਆਪਾਂ ਟਮਾਟਰ ਤਿੰਨ ਚਾਰ ਜਿਹੜੇ ਆ ਉਹ ਪੀਸ ਲੈਣੇ ਆ ਮਿਕਸੀ 'ਚ ਪਾ ਕੇ, ਤੁਸੀਂ ਇਹਨਾਂ ਨੂੰ ਵੀ ਉਬਾਲ ਸਕਦੇ ਜੇ। ਫਿਰ ਆਪਾਂ ਜਿਹੜੇ ਪਿਆਜ਼ ਉਬਾਲ ਲਏ ਸੀ, ਉਹਨਾਂ ਨੂੰ ਜਿਹੜਾ ਵਾ ਗ੍ਰਾਈਂਡ ਕਰ ਲੈਣਾ ਚੰਗੇ ਤਰੀਕੇ ਨਾਲ, ਪੇਸਟ ਉਹਨਾਂ ਦਾ ਬਣਾ ਲੈਣਾ। ਹੁਣ ਆਪਾਂ ਗ੍ਰੇਵੀ ਤਿਆਰ ਕਰ ਲੈਂਦੇ ਹਾਂ। ਥੋੜ੍ਹਾ ਜਿਹਾ ਤੇਲ ਗਰਮ ਕਰਕੇ ਜੀਰੇ ਦਾ ਨੂੰ ਤੜਕਾ ਦੇ ਕੇ ਅਤੇ ਉਹਦੇ 'ਚ ਟਮਾਟਰ ਸਭ ਤੋਂ ਪਹਿਲਾਂ ਪਾ ਕੇ ਆਪਾਂ ਨਮਕ, ਦੇਗੀ ਮਿਰਚ ਅਤੇ ਲਾਲ ਮਿਰਚ ਪਾ ਦੇਣੀ ਆ ਅਤੇ ਇਸ ਗ੍ਰੇਵੀ ਨੂੰ ਤਿੰਨ ਤੋਂ ਚਾਰ ਮਿੰਟ ਲਈ ਭੁੰਨਣਾ ਆਪਾਂ ਚੰਗੇ ਤਰੀਕੇ ਨਾਲ। ਫਿਰ ਇਸ ਵਿੱਚ ਆਪਾਂ ਜਿਹੜਾ ਪਿਆਜ਼ ਦਾ ਪੇਸਟ ਤਿਆਰ ਕੀਤਾ ਸੀ ਉਹ ਮਿਕਸ ਕਰ ਦੇਣਾ ਵਾ ਅਤੇ ਨਾਲ ਹੀ ਜਿਹੜਾ ਵਾ ਆਪਾਂ ਗਲਾਸ ਡੇਢ ਗਲਾਸ ਪਾਣੀ ਪਾ ਕੇ ਇਹਨੂੰ ਆਪਾਂ ਫਿਰ ਦਸ ਮਿੰਟ ਵਾਸਤੇ ਮਤਲਬ ਲੋ ਫਲੇਮ 'ਤੇ ਜਾਂ ਮੀਡੀਅਮ ਫਲੇਮ 'ਤੇ ਚੰਗੇ ਤਰੀਕੇ ਨਾਲ ਗ੍ਰੇਵੀ ਨੂੰ ਜਿਹੜਾ ਵਾ ਭੁੰਨ ਲੈਣਾ ਵਾ। ਅਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਵਧੀਆ ਜਿੰਨੇ ਗ੍ਰੇਵੀ ਨੂੰ ਟੇਸਟੀ ਬਣਾਉਣਾ ਉਹ ਚੀਜ਼ਾਂ ਪਾਉਣੀਆਂ ਵਾ। ਮੈਂ ਲਿਆ ਇੱਥੇ ਮੂੰਗਫਲੀ, ਪੀਨਟ ਜਿਹਨੂੰ ਆਪਾਂ ਕਹਿੰਦੇ ਹਾਂ, ਕਾਜੂ ਅਤੇ ਤਿਲ ਪਾਏ ਆ ਅਤੇ ਥੋੜ੍ਹੇ ਜਿਹੇ ਮੁਨੱਕੇ ਜਾਂ ਸੌਗੀ ਜਿਹਨੂੰ ਆਪਾਂ ਸੌਗੀ ਬੋਲਦੇ ਹਾਂ, ਉਹ ਆਪਾਂ ਸਾਰਾ ਪੇਸਟ ਤਿਆਰ ਕਰਕੇ ਇਹ 'ਚ ਪਾ ਕੇ ਇਹਨੂੰ ਮੈਂ ਅਲੱਗ ਰੱਖਤਾ ਵਾ। ਇਹਨੂੰ ਆਪਾਂ ਅੱਧੇ ਘੰਟੇ ਵਾਸਤੇ ਮੀਡੀਅਮ ਫਲੇਮ 'ਤੇ ਗ੍ਰੇਵੀ ਨੂੰ ਤਿਆਰ ਕਰਨਾ। ਹੁਣ ਆਪਾਂ ਮਸਾਲਾ ਤਿਆਰ ਕਰ ਲੈਂਦੇ ਹਾਂ। ਤੇਲ ਗਰਮ ਕਰਕੇ ਜੀਰਾ ਭੁੰਨ ਕੇ ਉਹਦੇ ਵਿੱਚ ਅਦਰਕ ਲਸਣ ਦਾ ਪੇਸਟ ਪਾ ਕੇ ਅਤੇ ਜਿਹੜਾ ਆਪਾਂ ਮਸਾਲਾ ਪੀਸਿਆ ਸੀ ਇਹ ਸਾਰਾ ਮਿਕਸ ਕਰਕੇ ਇਹਨੂੰ ਦੋ ਚਾਰ ਮਿੰਟ ਲਈ ਭੁੰਨਣਾ ਵਾ। ਫਿਰ ਆਪਾਂ ਪਿਆਜ਼ ਜਿਹੜਾ ਇੱਕ ਆ ਉਹ ਥੋੜ੍ਹਾ ਗ੍ਰਾਇੰਡ ਕਰਕੇ ਇਹਦੇ 'ਚ ਪਾ ਕੇ ਅਤੇ ਮਸਾਲੇ ਆਪਾਂ ਬਾਕੀ ਮਿਕਸ ਕਰਨੇ ਆ, ਜਿਵੇਂ ਨਮਕ ਆ, ਦੇਗੀ ਮਿਰਚ ਆ, ਲਾਲ ਮਿਰਚ ਆ ਅਤੇ ਥੋੜ੍ਹਾ ਜਿਹਾ ਜਿਹੜਾ ਵਾ ਆਪਾਂ ਪਨੀਰ ਮਸਾਲਾ ਜਿਹੜਾ ਆਉਂਦਾ ਨਾ, ਬਟਰ ਮਸ ਪਨੀਰ ਮਸਾਲਾ, ਉਹ ਥੋੜ੍ਹਾ ਜਿਹਾ ਮਿਕਸ ਕਰ ਲੈਣਾ। ਜੇ ਹੋ ਗਏ ਹੋਵੇ ਤਾਂ ਠੀਕ ਹੈ, ਨਹੀਂ ਤਾਂ ਸਕਿੱਪ ਵੀ ਕਰ ਸਕਦੇ ਜੇ। ਅਤੇ ਹੁਣ ਜਿਹੜੀ ਗ੍ਰੇਵੀ ਆਪਾਂ ਤਿਆਰ ਕੀਤੀ ਆ ਉਹ ਇਹਦੇ ਵਿੱਚ ਪਾ ਲੈਣੀ ਆ ਅਤੇ ਇਹਨੂੰ ਜਿਹੜਾ ਵਾ ਦਸ ਪੰਦਰਾਂ ਮਿੰਟ ਵਾਸਤੇ ਚੰਗੇ ਤਰੀਕੇ ਨਾਲ ਇਹਨੂੰ ਪਹਿਲਾਂ ਆਪਾਂ ਰਿੰਨਣਾ ਵਾ। ਉਸ ਤੋਂ ਬਾਅਦ ਗਰਮ ਕਰਕੇ ਪਾਣੀ, ਜਿੰਨੀ ਕੁ ਤੁਸੀਂ ਗ੍ਰੇਵੀ ਜੇ ਤਾਂ ਸੰਘਣੀ ਕਰਨੀ ਆ ਤਾਂ ਪਾ ਲੈਣਾ ਵਾ, ਜੇ ਨਹੀਂ ਸੰਘਣੀ ਕਰਨੀ ਤਾਂ ਫਿਰ ਉਨੀ ਕੁ ਤੁਸੀਂ ਗ੍ਰੇਵੀ ਰੱਖ ਲੈਣੀ ਆ। ਹੁਣ ਆਪਾਂ ਦੇਸੀ ਘਿਓ ਚਮਚਾ ਡੇਢ ਚਮਚਾ ਪਾ ਕੇ, ਤੁਸੀਂ ਤੇਲ ਵੀ ਵਰਤ ਸਕਦੇ ਜੇ, ਅਤੇ ਉਹਦੇ 'ਚ ਕੜ੍ਹੀ ਪੱਤਾ ਪਾ ਕੇ ਉਹਨੂੰ ਤੜਕਾ ਲਾ ਲੈਣਾ ਗ੍ਰੇਵੀ ਨੂੰ। ਗ੍ਰੇਵੀ ਜਿਹੜੀ ਆਪਾਂ ਪਹਿਲਾਂ ਭੁੰਨੀ ਬਣਾਈ ਸੀ ਨਾ, ਉਹਨੂੰ ਠੰਡੀ ਕਰਕੇ ਇੱਕ ਵਾਰੀ ਫਿਰ ਗ੍ਰਾਇੰਡ ਕਰਕੇ ਅਤੇ ਛਾਣ ਲੈਣਾ ਚੰਗੇ ਤਰੀਕੇ ਨਾਲ, ਕਿਉਂਕਿ ਬਿਲਕੁਲ ਸਮੂਥ ਜਿਹੜੀ ਹੈ ਨਾ ਮਲਾਈ ਵਰਗੀ ਆਪਣੀ ਗ੍ਰੇਵੀ ਤਿਆਰ ਹੋਵੇ। ਇਹਨੂੰ ਆਪਾਂ ਬਾਕੀ ਆ ਜਿਹੜਾ ਵਿੱਚੋਂ ਨਿਕਲਣਾ ਨਾ ਸਾਰੇ ਮਸਾਲੇ ਮਸੂਲੇ, ਇਹਨੂੰ ਤੁਸੀਂ ਦੁਬਾਰਾ ਕਿਸੇ ਸਬਜ਼ੀ 'ਚ ਵਰਤ ਸਕਦੇ ਜੇ, ਰੋਟੀ 'ਚ ਵੀ ਪਾ ਸਕਦੇ ਜੇ। ਅਤੇ ਇਹਦੇ 'ਚ ਆਪਾਂ ਲੋੜ ਮੁਤਾਬਕ ਗਲਾਸ ਡੇਢ ਗਲਾਸ ਪਾਣੀ ਪਾ ਲੈਣਾ। ਜੇ ਤਾਂ ਤੁਸੀਂ ਗ੍ਰੇਵੀ ਸੰਘਣੀ ਰੱਖਣੀ ਆ ਉਹ ਤੁਹਾਡੀ ਮਰਜ਼ੀ ਆ, ਕਿਉਂਕਿ ਮੈਂ ਇਹਦੇ ਨਾਲ ਚਾਵਲ ਬਣਾਉਣੇ ਸੀ, ਇਸ ਲਈ ਮੈਂ ਥੋੜ੍ਹਾ ਗ੍ਰੇਵੀ ਜਿਹੜੀ ਆ ਉਹ ਪਤਲੀ ਕਰ ਲੈਣੀ ਆ। ਇਹਨੂੰ ਆਪਾਂ ਅੱਧੇ ਘੰਟੇ ਲਈ ਰਿੰਨਣਾ ਗ੍ਰੇਵੀ ਨੂੰ। ਫਿਰ ਇਹਦੇ ਵਿੱਚ ਜਿਹੜਾ ਪਨੀਰ ਆ ਆਪਾਂ ਉਹ ਜਿਹੜਾ ਵਾ ਮਿਕਸ ਕਰ ਦੇਣਾ, ਐਡ ਕਰ ਦੇਣਾ ਵਾ। ਅਤੇ ਇਹਨੂੰ ਪੰਦਰਾਂ ਤੋਂ ਵੀਹ ਮਿੰਟ ਲਈ ਜਿਹੜਾ ਮੀਡੀਅਮ ਫਲੇਮ ਉੱਤੇ ਆਪਾਂ ਜਿਹੜਾ ਵਾ ਰਿੰਨਣਾ ਹੈਗਾ ਵਾ। ਅਤੇ ਆਪਣਾ ਬਹੁਤ ਜ਼ਿਆਦਾ ਟੇਸਟੀ ਜਿਹੜਾ, ਇਹਨੂੰ ਤੁਸੀਂ ਚਾਹੇ ਬਟਰ ਪਨੀਰ ਕਹਿ ਲਓ, ਠੀਕ ਹੈ, ਅਤੇ ਚਾਹੇ ਇਸ ਨੂੰ ਤੁਸੀਂ ਕੜਾਹੀ ਪਨੀਰ ਕਹਿ ਲਓ, ਮਤਲਬ ਲਾਜਵਾਬ, ਇੰਨਾ ਕੁ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਵੀ ਵਾਹ ਵਾਹ ਕਰ ਉੱਠਣਗੇ ਤੁਹਾਡੇ ਫੈਮਿਲੀ ਮੈਂਬਰ। ਬਸ ਹਾਂ, ਇਹਨੂੰ ਥੋੜ੍ਹੀ ਬਣਾਉਣ 'ਤੇ ਮਿਹਨਤ ਜ਼ਰੂਰ ਲੱਗਦੀ ਹੈ। ਅਤੇ ਲਾਸਟ 'ਚ ਆਪਾਂ ਫਰੈਸ਼ ਜਿਹੜੀ ਕਰੀਮ ਹੈ, ਦੁੱਧ ਦੇ ਉੱਪਰ ਜਿਹੜੀ ਮਲਾਈ ਲੱਥਦੀ ਹੈ ਨਾ, ਉਹਦੀ ਤੁਸੀਂ ਕਰੀਮ ਉਹਨੂੰ ਮਿਕਸ ਕਰਕੇ ਅਤੇ ਸਬਜ਼ੀ 'ਚ ਮਿਕਸ ਕਰ ਦੇਣਾ ਵਾ। ਅਤੇ ਇੱਕ ਲਾਸਟ ਸਟੈਪ ਬਸ ਆਪਣਾ ਹੋਰ ਰਹਿੰਦਾ ਵਾ, ਇਹਨੂੰ ਦਸ ਕੁ ਮਿੰਟ ਆਪਾਂ ਇਸ ਤਰ੍ਹਾਂ ਰਿੰਨ ਲੈਣਾ ਕਰੀਮ ਮਿਕਸ ਕਰਕੇ ਵਿੱਚ। ਅਤੇ ਹੁਣ ਆਪਾਂ ਜਿਹੜੀ ਕਸੂਰੀ ਮੇਥੀ ਆ, ਉਹਨੂੰ ਹਲਕਾ ਜਿਹਾ ਭੁੰਨ ਕੇ ਅਤੇ ਹੱਥ ਨਾਲ ਹੀ ਇਸ ਤਰ੍ਹਾਂ ਤੁਸੀਂ ਬਿਲਕੁਲ ਬਰੀਕ ਬਰੀਕ ਕਰਕੇ ਵਿੱਚ ਮਿਕਸ ਕਰ ਦੇਣਾ ਵਾ। ਬਹੁਤ ਜ਼ਿਆਦਾ ਮਤਲਬ ਰੈਸਟੋਰੈਂਟ ਦੀ ਸਬਜ਼ੀ ਵੀ ਤੁਸੀਂ ਭੁੱਲ ਜਾਓ ਕਿ ਇੰਨੀ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਆ। ਇੱਕ ਵਾਰੀ ਇਸ ਸਬਜ਼ੀ ਨੂੰ ਟਰਾਈ ਜ਼ਰੂਰ ਕਰਿਓ, ਮਤਲਬ ਕੋਈ ਔਖੀ ਨਹੀਂ ਹੈਗੀ, ਬਸ ਇੱਕ ਦੋ ਵਾਰੀ ਬਣਾ ਲਓਗੇ ਨਾ, ਤੁਹਾਨੂੰ ਸਾਰੀ ਪ੍ਰੋਸੈਸ ਸਮਝ ਲੱਗ ਜਾਂਦੀ ਆ। ਅਤੇ ਬਹੁਤ ਹੀ ਵਧੀਆ, ਤੁਸੀਂ ਕਦੇ ਵੀ ਰੈਸਟੋਰੈਂਟ ਤੋਂ ਇਹ ਸਬਜ਼ੀ ਖਾਣਾ ਜਿਹੜਾ ਪਸੰਦ ਨਹੀਂ ਕਰੋਗੇ, ਇੱਕ ਵਾਰੀ ਘਰ ਬਣਾ ਲਓਗੇ। ਅਤੇ ਹੁਣ ਮੈਂ ਆਪਣਾ ਜਿਹੜਾ ਖਾਣਾ ਬਣਾਇਆ ਫੈਮਿਲੀ ਨੂੰ ਸਰਵ ਕਰ ਦਿੰਦੀ ਹਾਂ। ਇਸ ਦੇ ਨਾਲ ਮੈਂ ਬਣਾਏ ਸੀ ਜਿਹੜੇ ਆ ਉਹ ਆਟਾ ਬ੍ਰੈਡ ਬਣਾਇਆ ਸੀ ਘਰ ਦੇ ਵਿੱਚ ਹੀ, ਅਤੇ ਨਾਲ ਹੀ ਉਹ ਬੱਚਿਆਂ ਨੂੰ ਸਰਵ ਕਰ ਦੇਣਾ ਗਰਮ ਕਰਕੇ। ਇੱਕ ਵਾਰੀ ਥੋੜ੍ਹਾ ਜਿਹਾ ਘਿਓ ਦੇ ਵਿੱਚ ਇਹਨੂੰ ਆਪਾਂ ਫਰਾਈ ਕਰ ਦਿੰਦੇ ਹਲਕਾ ਹਲਕਾ, ਤਾਂ ਕਿ ਬੱਚਿਆਂ ਨੂੰ ਕੋਈ ਪ੍ਰੋਬਲਮ ਨਾ ਆਵੇ ਪੇਟ ਦਰਦ ਵਗੈਰਾ ਦੀ। ਅਤੇ ਨਾਲ ਇਹਦੇ ਆਪਾਂ ਬਣਾਏ ਸੀ ਚਾਵਲ। ਤੁਸੀਂ ਫੁਲਕੇ ਬਣਾ ਲਓ, ਨਾਨ ਬਣਾ ਲਓ, ਉਹ ਤੁਹਾਡੀ ਮਰਜ਼ੀ ਆ, ਕਿਉਂਕਿ ਆਪਾਂ ਦੁਪਹਿਰ ਦਾ ਖਾਣਾ ਬਣਾਇਆ ਸੀ ਅਤੇ ਉਸ ਹਿਸਾਬ ਨਾਲ ਸਬਜ਼ੀ ਵੀ ਆਪਣੀ ਹੈਵੀ ਹੈ, ਬ੍ਰੈਡ ਵੀ ਬੱਚਿਆਂ ਨੇ ਖਾ ਲੈਣੇ, ਥੋੜ੍ਹਾ ਚਾਵਲ ਨਾਲ ਬਣਾ ਦਿੱਤੇ ਸੀ। ਸਾਡੀਆਂ ਵੀਡੀਓਜ਼ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗਦੀਆਂ? ਅਗਰ ਚੰਗੀਆਂ ਲੱਗ ਰਹੀਆਂ ਵਾ ਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਚੈਨਲ ਦਾ ਫੈਮਿਲੀ ਮੈਂਬਰ ਜ਼ਰੂਰ ਬਣਨਾ ਜੀ। ਅਤੇ ਤੁਸੀਂ ਵੀ ਆਪਣੇ ਪਰਿਵਾਰ ਲਈ ਵਧੀਆ ਵਧੀਆ ਖਾਣੇ ਬਣਵਾਓ, ਆਪਣੇ ਪਰਿਵਾਰ ਦਾ ਧਿਆਨ ਰੱਖੋ ਅਤੇ ਆਪਣੇ ਪਰਿਵਾਰ ਨਾਲ ਬਹੁਤ ਬਹੁਤ ਪਿਆਰ ਨਾਲ ਰਿਹਾ ਕਰੋ, ਕਿਉਂਕਿ ਪਰਿਵਾਰ ਹੀ ਆ ਜਿਹੜੇ ਉਹ ਸਾਡੇ ਸਹਾਰਾ ਹੁੰਦੇ ਆ, ਉਹੀ ਸਾਨੂੰ ਡਿੱਗਿਆਂ ਢੱਠਿਆਂ ਨੂੰ ਗਲ ਨਾਲ ਲਾਉਂਦੇ ਆ ਅਤੇ ਅੱਗੇ ਵਧਣਾ ਸਿਖਾਉਂਦੇ ਆ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਨਾ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਰੱਬ ਰਾਖਾ ਜੀ, ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਤਰੱਕੀਆਂ ਦੇਵੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਠੀਕ ਹੈ ਜੀ, ਰੱਬ ਰਾਖਾ ਜੀ।